ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦਾ reaction ਕਰਨ ਜਾ ਰਹੇ ਹਾਂ ਜੀ ਆਪਾਂ ਖੁਸ਼ਕਰਨ ਵੀਰਾ ਐਂਡ ਬਿੱਲੂ ਵੀਰ, ਉਹਨਾਂ ਦੀ ਵੀਡੀਓ ਆ funny ਬਹੁਤ ਘੈਂਟ ਜੀ। ਥੰਬਨੇਲ ਤੁਸੀਂ ਵੇਖ ਲਿਆ ਵੀ ਗੋਲ ਗੱਪੇ ਵੀ ਡਰ ਡਰ ਕੇ ਖਾਣੇ ਪੈਂਦੇ ਆ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ ਆ ਜੀ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਓ। ਤੇ ਆਓ ਜੀ, ਵੀਡੀਓ ਕਰਦੇ ਆਪਾਂ ਸ਼ੁਰੂ।
ਪਾਪੜੀਆਂ, ਉਹਦਾ ਕੀ ਹਿਸਾਬ ਕਿਤਾਬ ਆ?
ਪਾਪੜੀਆਂ ਪਾ ਪਾਪੜੀਆਂ
ਪਾਪੜੀ ਤਾਂ ਯਾਰ ਫ੍ਰੀ ਹੁੰਦੀ ਹੈ।
ਫਿਰ ਕੱਲੀਆਂ ਪਾਪੜੀਆਂ ਦੇ ਦੇ ਅੱਜ। ਨਿਊਡਲ ਜੇ ਕਿਹੜੇ ਆ?
ਆ ਪਾਉ। ਹਾਂ ਹਾਂ
ਸੇਵੀਆਂ ਹੀ ਆ, ਗੂੰਜਲਾਂ ਹੀ ਆ ਬਾਲੀਆਂ।
ਗੂੰਜਲਾ
ਪਹਿਲਾਂ ਇਹ ਗੂੰਜਲਾਂ ਕੱਢ ਕੇ ਦੇ ਮੈਨੂੰ, ਗੂੰਜਲਾਂ ਕੱਢ ਕੇ ਪਾਈ ਕਿਤੇ ਐਂ ਪਾ ਦੇ ਸਾਰੀਆਂ। ਆਹੀ ਆ ਮਤਲਬ ਜਿਹੜਾ ਟੱਪੇ ਕੰਗਰ ਵਾਲੇ ਪੁਲ ਤੇ ਗੋਲ ਗੱਪਿਆਂ ਵਾਲਾ, ਬਿੱਲੂ ਗੋਲ ਗੱਪਿਆਂ ਵਾਲਾ।
ਬਿੱਲੂ ਗੋਲ ਗੱਪੇ ਵਾਲਾ।
ਹਾਂ,
ਲੈ ਲਾ ਦੇ ਮੋਟਰਸਾਈਕਲ ਰੇੜੀ ਤੇ ਲਾਗੇ ਲੱਗਾ ਜੇ ਗੋਲ ਗੱਪੇ ਖਾਣ। ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ, ਹੱਥ ਜੋੜ ਕੇ ਬੇਨਤੀ ਹੈ।
ਗੋਲ ਗੱਪਿਆਂ ਵਾਲਾ।
ਹਾਂ ਹਾਂ ਮੈਂ ਹੀ ਆ, ਮੈਂ ਹੀ ਆ।
ਹੂੰ
ਅੱਛਾ, ਕੀ ਕੀ ਕੁਛ ਹੈ ਫਿਰ ਆਪਣੇ ਕੋਲੇ?
ਕੀ ਕੀ ਕੁਛ ਨੂੰ ਕੀ ਹੈ? ਗੋਲਗੱਪੇ ਆ ਤਾਂ ਬਰਗਰ ਆ, ਇੱਧਰ ਕੁਲਚਾ ਹੈ, ਥੱਲੇ ਛੱਤਰਾ। ਦੱਸੋ ਕੀ ਖਾਓਗੇ?
ਰ- ਗਾਹਕ ਤੇਰੇ ਕੋਲੇ ਪਹਿਲੀ ਵਾਰੀ ਆਇਆ, ਰੱਬ ਦਾ ਰੂਪ ਹੁੰਦਾ ਗਾਹਕ।
ਉਹ ਤੂੰ ਰੱਬ ਦਾ ਰੂਪ ਥੋੜੀ ਆ, ਤੂੰ ਤਾਂ ਐ ਲੱਗਦਾ ਰੱਬ ਦਾ ਭੂਤ ਹੁੰਨਾ।
ਉਹ ਮੈਨੂੰ ਐਂ ਦੱਸ ਕੀ ਹਿਸਾਬ ਕਿਤਾਬ ਆ ਫਿਰ?
ਇੰਨੀ ਬੇਇੱਜ਼ਤੀ
ਹਿਸਾਬ ਕਿਤਾਬ ਐਡਾ ਲੰਮਾ ਚੌੜਾ ਹਿਸਾਬ ਕਿਤਾਬ ਨਹੀਂ ਹੈਗਾ। ਦਸਾਂ ਦੇ ਚਾਰ ਆ, ਦਸ ਕਿੰਨੇ ਖਾਣੇ ਆ?
ਦਸਾਂ ਦਾ ਚਾਰ ਮਤਲਬ ਢਾਈ ਦਾ ਇੱਕ ਹੋ ਗਿਆ।
ਹੈਂ
ਥੋੜਾ ਜਿਹਾ ਮੈਨੂੰ, ਮੇਰੇ ਕੋਲ ਕੈਲਕੂਲੇਟਰ ਹੈਗਾ। ਕਿੰਨੇ ਦਾ ਬਣਿਆ ਇੱਕ?
ਉਹ ਢਾਈ ਦਾ।
ਇੱਕ ਕਿੰਨੇ ਦਾ ਬਣਿਆ? ਢਾਈ ਦਾ।
ਹਾਂ,
ਫਿਰ ਐਂ ਕਰ ਯਾਰ, ਖੜ ਜਾ, ਮੈਂ ਪੈਕ ਵੀ ਕਰ ਦਿੰਦੇ ਹੋ?
ਹੋਰ
ਕਿਵੇਂ ਤੂੰ ਦਸ ਯਾਰ ਖਾਣੇ ਕਿੰਨੇ ਦੇ ਕਿ ਕੋਈ ਰਿਸ਼ਤੇਦਾਰ ਹੈ ਘਰੇ?
ਰਿਸ਼ਤੇ ਪੈਕ ਵੀ ਤਾਂ ਕਰਾਉਣੇ ਆ ਯਾਰ। ਦੇਖ, ਅੱਧੇ ਖਾ ਜੂਗਾ, ਅੱਧੇ ਪੈਕ ਕਰਾ ਲੂੰਗਾ।
ਦੱਸ ਫਿਰ।
ਤੇ ਤੇ ਨਾਲ ਪਾਪੜੀਆਂ, ਉਹਦਾ ਕੀ ਹਿਸਾਬ ਕਿਤਾਬ ਆ?
ਪਾਪੜੀ ਤਾਂ ਯਾਰ ਫ੍ਰੀ ਹੁੰਦੀ ਹੈ।
ਫਿਰ ਕੱਲੀਆਂ ਪਾਪੜੀਆਂ ਦੇ ਦੇ ਅੱਜ।
ਓ ਯਾਰ ਹੱਦ ਕਰੀ ਜਾਂਦਾ ਤੂੰ ਯਾਰ, ਦਸ- ਮੇਰਾ ਟਾਈਮ ਨਾ ਖਰਾਬ ਕਰ, ਕੰਮ ਦਾ ਟਾਈਮ ਹੈਗਾ, ਟਾਈਮ ਹੈ ਨਹੀਂ ਸਾਡੇ ਕੋਲ ਇੰਨਾ।
ਗੋਲ ਗੱਪੇ ਕੱਲ ਨੂੰ, ਅੱਜ ਪਾਪੜੀਆਂ ਦੇ ਦੇ। ਨਹੀਂ ਫਿਰ ਚੱਲ ਮੈਂ ਦੱਸ ਦਿੰਦਾ ਯਾਰ, ਖੜ ਜਾ। ਚ ਰਿਸ਼ਤੇਦਾਰ ਆਏ ਆ, ਮੰਮੀ ਪਾਪਾ, ਦੋ ਭੈਣਾਂ ਹੋ ਗਈਆਂ, ਭਾਣਜੇ ਹੋ ਗਏ, ਭੂਆ ਹੋ ਗਿਆ। ਐਂ ਕਰ ਬਈ ਮਿੱਤਰ ਪਿਆਰਿਆ, ਤੂੰ ਕਰ ਦੇ ਗੋਲ ਗੱਪੇ
ਹਾਂਜੀ ਹਾਂਜੀ, ਬੋਲੋ ਬੋਲੋ। ਹਾਂਜੀ ਬੋਲੋ।
ਅਮ, ਕਰਦੇ ਤੂੰ ਡੂਢ ਦੋ ਰੁਪਏ ਤਾਂ ਹੋਣ ਯਾਰ, ਐਡੇ ਫਿਰ ਥੋੜੇ ਵੀ ਕੀ ਲੈ, ਇੰਨੀ ਦੂਰ ਵੀ ਆਏ ਆ ਕੋਈ।
ਓਏ ਤੂੰ ਯਾਰ ਕਿੱਧਰ ਹੈ ਤੂੰ? ਸਾਦਾ ਲੁੰਗ ਲਾਣਾ ਗਣਾ ਤਾਂ ਤੂੰ ਲੈਣੇ ਦੋ ਜਾ, ਟਾਈਮ ਨਾ ਖਰਾਬ ਕਰ, ਮੇਰੇ ਕੋਲ ਟਾਈਮ ਹੈ ਨਹੀਂ ਯਾਰ।
ਨਿਕਲਦਾ ਬਾਹਰ।
ਜਾ ਤੁਰ ਜਾ ਇੱਥੋਂ,
ਹੈਂ।
ਓਏ ਪਹਿਲੀ ਵਾਰੀ ਜਦੋਂ ਗਾਹਕ ਆਉਂਦਾ ਉਹਦੇ ਨਾਲ ਪਹਿਲੀ ਤਾਂ ਗੱਲ ਆ, ਪਹਿਲਾਂ ਗੋਲ ਗੱਪੇ ਤੂੰ ਆਪ ਹੱਥ ਡੁਬੋ ਕੇ ਤੂੰ ਆਪ ਖਾਏਗਾ?
ਲੈ
ਮੈਂ ਆਪ ਖਵਾਉਂਗਾ।
ਫੇਰ ਨਹੀਂ ਖਾਂਦਾ ਮੈਂ। ਤੂੰ ਆਪ ਖਵਾਏਗਾ ਇਹਦੇ ਨਾਲ? ਤੂੰ ਡੁਬੋਏਗਾ ਹੱਥ 'ਚ?
ਜਾ ਮੈਂ ਖਵਾਉਂਗਾ, ਮੈਂ ਤਾਂ ਤੇਰੇ ਜਾ ਨਹੀਂ ਖਾਣੇ ਤੂੰ ਯਾਰ ਜਾ ਵੜਾ ਜਾ, ਉਹ ਪਿਆ ਜਾ, ਟਾਈਮ ਨਾ ਖਰਾਬ ਕਰ ਮੇਰਾ।
ਲੈ ਕੋਈ ਵਧੀਆ ਵਧੀਆ ਜਿਹੇ ਗੋਲ ਗੱਪੇ ਕੱਢ ਫਿਰ ਦੋ ਚਾਰ।
ਆ ਵਧ ਗਈ ਸਾਰੇ ਸਾਰੇ ਗੋਲ ਜਿਹੜੇ ਗੱਪੇ ਹੀ ਗੋਲ ਹੋਏ, ਉਹ ਹੋਰ ਕੀ ਵਧੀਆ ਹੋਊ ਤੂੰ?
ਵਧੀਆ ਵਧੀਆ ਕੱਪੇ ਕੋ
ਹੋਰ ਤੈਨੂੰ ਮੈਂ ਚੌਰਸ ਖਵਾਉਣਾ।
ਗੋਲ ਗੱਪੇ ਚੌਰਸ ਗੱਪੇ ਵੀ ਆਉਂਦੇ ਆ।
ਓ ਯਾਰ ਕੱਲ ਨੂੰ ਤੂੰ ਆਖਿਆ ਮੈਨੂੰ ਤਿੰਨ ਕੋਨੇ ਚਾਹੀਦੇ ਯਾਰ, ਮੇਰੇ ਕੋਲ ਹੈ ਨਹੀਂਗੇ।
ਲੈ ਤਿੰਨ ਕੋਨੇ
ਤੇ ਬਰਗਰ ਕਿੰਨੇ ਦਾ ਲਾਏਗਾ?
ਬਰਗਰ ਹੈ ਤੀਹ ਰੁਪਏ ਦਾ।
ਕਿੰਨਾ ਦਾ ਬਰਗਰ?
ਇਹ ਬਰਗਰ ਦਾ ਲੱਖ ਰੁਪਇਆ ਮੰਗ ਲਿਆ।
ਹਾਂ
ਆਉਂਦਾ ਕੀ ਹੈ? ਖੀਰਾ ਟਮਾਟਰ ਕਿੰਨਾ ਮਹਿੰਗਾ ਪਿਆ ਵਿੱਚ ਸਮਾਨ ਪਤਾ?
ਸਹੀ ਗੱਲ ਹੈ।
ਤੇਰਾ ਮੰਡੀ ਗਿਆ ਹੈ, ਤੇ ਤੂੰ ਦੱਸ ਮੈਨੂੰ ਪਿਆ ਹੈ ਕਿ ਕੁਮਾਰ ਹੈ?
ਤੇ ਨਹੀਂ ਉਹ ਸਾਰਾ ਹੀ ਪਤਾ ਮੈਨੂੰ, ਤੂੰ ਤੀਹਾਂ ਦਾ ਬਰਗਰ ਲਾਈ ਨਾ, ਚਾਲੀਆਂ ਦਾ ਜਿੱਥੋਂ ਮਰਜ਼ੀ ਖਾ ਲਾ।
ਆ ਉਹ ਤੂੰ ਮੈਨੂੰ ਐ ਦੱਸੀ ਮਾੜਾ ਆ।
ਹਾਂ,
ਹਾਂ ਤੇ ਤਾਂ ਹੀ ਤਾਂ ਮੈਂ ਦਸ ਰੁਪਏ ਘੱਟ ਹੀ ਲਾਉਣਾ।
ਅੱਛਾ ਅੱਛਾ, ਘੱਟ ਲੈ ਲੈ ਫਿਰ ਐਂ ਕਰ, ਇੱਕ ਤਾਂ ਕਰ ਦੇ ਤੂੰ ਅੜੀਆ Do
ਹਾਂ
ਸੋਚਦਾ ਬੜਾ।
ਅੱਧੇ ਤਾਂ ਕਰਦੇ ਘੱਟੋ ਘੱਟ ਐ ਲਾਲਾ ਤਿੰਨਾਂ ਦੇ ਗੋਲ ਗੱਪੇ ਕਰਦੇ, ਡੂਢ ਦੇ ਪੈਕ ਕਰਦੇ, ਡੂਢ ਦੇ ਮੈਨੂੰ ਖਵਾ ਦੇ।
ਦੂਰ ਦੇ
ਬਲਦਾ ਉਹਨੂੰ ਗੋਲ ਗੱਪੇ, ਪਾਣੀ ਹੋਵੇ ਇੱਕ ਨੰਬਰ ਪਾਣੀ ਹੋਵੇ, ਜਮਾ ਪਾਣੀ ਤੀਰੇ ਵਰਗਾ ਪਾਣੀ ਨਾ ਹੋਵੇ।
ਤਿੰਨਾਂ ਦੇ।
ਦੇਖ ਪਹਿਲਾਂ ਤਾਂ ਦਸਤਾਨੇ ਚੜਾ, ਜੇ ਤੂੰ ਆਪ ਹੱਥ ਡਬੋਏਗਾ ਤਾਂ ਫਿਰ ਯਾਰ ਕਿੱਥੇ ਖਾਊਗਾ ਬੰਦਾ, ਉਹ ਕਿਵੇਂ ਖਾਊਗਾ
ਲੈ
ਇੱਥੇ ਡਾਂ, ਇੱਥੇ ਕੋਈ ਡਾਂਗ ਸੀਗੀ ਇੱਥੇ,
ਮੈਂ?
ਹਾਂ, ਲੱਭ ਲੱਭ
ਉਹ ਡਾਂਗ ਨਾਲ ਯਾਰ ਕੌਣ ਗੋਲ ਗੱਪੇ,
ਡਾਂਗ ਕਿੱਧਰ? ਓਏ ਮੈਂ ਤੈਨੂੰ
ਮੈਂ ਦਵਾਂ
ਡਾਂਗ ਨਾਲ ਜ਼ਿੰਦਗੀ 'ਚ ਕਦੇ ਗੋਲ ਗੱਪਾ ਕੁਛ ਹੁੰਦਾ?
ਓਏ ਤਿੰਨ ਰੁਪਈਏ ਦਾ ਆਉਣਾ ਕੀ ਆ, ਗੁੱਤ ਤੇ ਰਬੜ ਨਹੀਂ ਆਉਂਦੀ ਤਿੰਨ ਰੁਪਈਏ ਚੜਾਉਣ ਵਾਲੀ। ਤੂੰ ਢਿੱਡ ਭਰਨ ਨੂੰ ਫਿਰਦਾ ਯਾਰ, ਹੱਦ ਆ ਤੁਹਾਡੀ ਯਾਰ।
ਫਿਰ ਚੱਲ ਐਂ ਕਰ,
ਹਾਂ
ਮੈਨੂੰ ਜਾਣਦਾ ਪਹਿਲਾਂ ਤੂੰ ਦੇਖਿਆ ਮੇਰਾ?
ਮੈਂ ਤੈਨੂੰ ਕਦੇ ਦੇਖਿਆ ਨਹੀਂ, ਤੇਰੇ ਵਰਗਾ ਨਸਲ ਮੇਰੇ ਕੋਲ ਕਦੇ ਨਹੀਂ ਆਈ।
ਅਸਲ
ਤਕੜੇ ਗਾਹਕ ਤੇਰੇ ਕੋਲ ਕਦੇ ਆਏ ਨਹੀਂ ਨਾ, ਤਿੰਨਾਂ ਤਿੰਨਾਂ ਵਾਲੇ ਤੇਰੇ ਕੋਲ ਬੇਕਾਰ ਜੇ ਨਿੱਕੇ ਨਿੱਕੇ ਗਾਹਕ ਆਉਂਦੇ ਤੇਰੇ ਕੋਲ, ਵੀਹਾਂ ਵਾਲਾ ਗਿਆ, ਪੱਚੀਆਂ ਵਾਲਾ ਗਿਆ, ਤਿੰਨ ਰੁਪਈਆਂ ਵਾਲਾ ਗਾਹਕ, ਵੱਡੇ ਗਾਹਕ ਆਏ ਨਹੀਂ ਨਾ ਤੇਰੇ ਕੋਲ, ਇਹ ਚੀਜ਼ ਦਾ ਫਰਕ ਹੁੰਦਾ।
ਹੂੰ ਗੋਲ ਗੱਪੇ ਖਾ। ਹਾਂ ਵਾਹ।
ਐਂ ਕਰ ਫਿਰ ਬਰਗਰ ਕਰਦੇ ਇੱਕ ਤਾਂ ਵਧੀਆ ਜਿਹਾ ਪੂਰਾ ਘੈਂਟ ਬਰਗਰ, ਵਿੱਚ ਕੀ ਕੀ ਪਾਏਗਾ ਬਰਗਰ ਦੇ?
ਹੂੰ
ਬਰਗਰ ਦੇ ਵਿੱਚ ਪਾ ਲਿਆ ਸੀਮੈਂਟ, ਬੱਜਰੀ, ਕਰੈਸਰ, ਹੋਰ ਕੋਈ ਮੋਟੀ ਬੱਜਰੀ ਪਾਉਣੀ ਹੈ ਵਿੱਚ? ਬਰਗਰ ਜਿਹੜਾ ਕੋਈ ਪੈਂਦਾ ਉਹੀ ਪਊਗਾ ਯਾਰ, ਖੀਰਾ ਪਊਗਾ, ਟਮਾਟਰ ਪਊਗਾ, ਨੂਡਲ ਪੈਣਗੇ, ਹੋਰ ਕੀ ਪਾਵਾਂ ਦੱਸ?
ਸਹੀ। ਹਾਂ ਦੱਸ।
ਨਿਊਡਲ ਜੇ ਕਿਹੜੇ ਆ, ਸੇਵੀਆਂ ਹੀ ਆ, ਗੂੰਜਲਾਂ ਹੀ ਬਣੀਆਂ।
ਆਹ ਪਾਉ। ਹਾਂ ਹਾਂ
ਦੂਜਾ
ਪਹਿਲਾਂ ਇਹ ਗੂੰਜਲਾਂ ਕੱਢ ਕੇ ਦੇ ਮੈਨੂੰ, ਗੂੰਜਲਾਂ ਕੱਢ ਕੇ ਪਾਈ ਕਿਤੇ ਐਂ ਪਾ ਦੇ ਸਾਰੀਆਂ ਗੂੰਜਲਾਂ। ਦੇਖ ਲੈ ਕਿੰਨੀਆਂ ਨਿਊਡਲ ਚ ਤੇਰੇ ਚ।
ਯਾਰ ਮੈਨੂੰ ਐਂ ਦੱਸ ਵੀਰੇ, ਘਰੋਂ ਨਿਕਲਿਆ ਕਦੇ?
ਹਾਂ ਨਿਕਲਿਆ ਤਾਂ ਸਾਰੇ ਐਡੇ ਐਡੇ ਗੋਲ ਗੱਪੇ ਖਾ ਕੇ ਐਡੇ ਹੋਏ ਆ ਯਾਰ, ਪਹਿਲੀ ਵਾਰੀ ਖਾਧਾ।
ਮੈਨੂੰ ਲੱਗਦਾ ਜਿਹੜੇ ਤੇਰੇ ਹਾਲਾਤ ਤੈਨੂੰ ਘਰੋਂ ਕੱਢਿਆ ਲੱਗਦਾਗਾ, ਤੈਨੂੰ ਤਾਂ ਇਹ ਨਹੀਂ ਪਤਾ ਵੀ ਕਿੱਥੋਂ ਕੀ ਲੈਣਾ ਯਾਰ।
ਅੱਡੇ ਸਹੀ ਗੱਲ।
ਜਾ ਮੇਰਾ ਭਰਾ ਟਾਈਮ ਨਾ ਖਰਾਬ ਕਰ, ਤੇਰੇ ਕੋਲ ਰੁਪਈਏ ਵੀ ਹੈ ਕਿਉਂ ਹੀ ਖੜਾ ਟਾਈਮ ਪਾਸ ਕਰੀ ਜਾਂਦਾ?
ਤੁਰ ਜਾ ਤੁਰ ਜਾ।
ਰੁਪਈਏ ਰੁਪਈਏ
ਨਹੀਂ ਗਏ।
ਹਾਂ
ਕੋਈ ਨਹੀਂ, ਆਪਾਂ ਭੱਜੇ ਜਾਂਦੇ ਆ ਕਿਤੇ,
ਨਹੀਂ ਤੂੰ ਖੜਨ ਵੀ ਨੀ ਲੱਗਿਆ ਮੈਨੂੰ ਲੱਗਦਾ, ਮੈਂ ਤਾਂ ਤੇਰੇ ਮਗਰ ਭੱਜੋਂ ਰਿਹਾ ਸਮਾਨ ਛੱਡ ਕੇ।
ਭੱਜੇ ਜਾਂਦੇ ਨਹੀਂ ਯਾਰ ਕੋਈ। ਯਾਰ ਤੂੰ ਤਾਂ ਨਾ ਬੜਾ ਅੜਬ ਬੰਦਾ, ਤੇਰੇ ਕੋਲ ਤਾਂ ਨਾ ਤਾਂ ਗੋਲ ਗੱਪੇ ਖਾਣ ਨੂੰ ਜੀ ਨਹੀਂ ਕਰਦਾ। ਜੇ ਤੂੰ ਪਹਿਲਾਂ ਤਾਂ ਐਂ ਦੱਸ ਗੋਲ ਗੱਪਾ, ਜਦੋਂ ਮੈਂ ਤੈਨੂੰ ਕਹਤਾ ਗੋਲ ਗੱਪੇ ਖਵਾ, ਮੈਂ ਤੈਨੂੰ ਮੰਨ ਲਾ ਵੀਹਾਂ ਦੇ ਗੋਲ ਗੱਪੇ ਕਹਤੇ, ਕਿਵੇਂ ਖਵਾਏਂਗਾ ਤੂੰ?
ਟਾਈਮ ਪਤਾ ਕਿਉਂ ਤੇਰਾ। ਹਾਂ
ਕਿਵੇਂ ਦੱਸ ਵੀ ਦੇ ਫਿਰ ਮੈਂ ਉਸ ਹਿਸਾਬ ਨਾਲ ਹੀ। ਦੇਖ
ਤੂੰ ਐਂ ਕਰ, ਪਹਿਲਾਂ ਤਾਂ ਵੀਹ ਰੁਪਈਏ ਧਰ ਕੇ ਇੱਥੇ ਧਰ ਰੁਪਈਏ, ਫਿਰ ਮੈਂ ਤੈਨੂੰ ਦੱਸੂ ਕਿਵੇਂ ਖਵਾਉਂ।
ਪੰਜਾਹ ਰੁਪਏ ਆ ਪਏ, ਹੱਥ ਨਾ ਲਾ ਇਹਨੂੰ, ਮੁੜ
ਲੈ
ਪਰ
ਕੇ ਕਿਸੇ ਨੇ ਚਲਾਉਣਾ ਹੀ ਨਹੀਂ। ਜੇ ਤੂੰ ਇੱਕ ਵਾਰੀ ਹੱਥ ਲਾ ਦੇ ਮੁੜ ਕੇ ਕੌਣ ਚਲਾਊਗਾ? ਆ ਬਾਈ ਵੀ ਆ ਗਏ।
ਯਾਰ ਤੂੰ
ਬਾਈ ਇਹ ਗੋਲ ਗੱਪੇ ਲੈਣ ਆਇਆ?
ਹਾਂ ਬਾਈ, ਗੋਲ ਗੱਪੇ ਖਾਣਾ ਹੈ।
ਪਹਿਲਾਂ ਖਾਧੇ ਤੂੰ ਕਦੇ?
ਖਾਂਦੇ ਹੀ ਰਹਿੰਦੇ ਬਈ।
ਕਿਹ ਜੇ ਗੋਲ ਗੱਪੇ ਉਹਨਾਂ ਦਾ?
ਹਾਂ ਤੇ ਗਾਹ ਖਰਾਬ ਕਰੂ ਲੱਗਦਾ
ਵਧੀਆ ਬਣਾਉਂਦਾ ਯਾਰ।
ਅੱਛਾ ਯਾਰ,
ਮੈਨੂੰ।
ਹਾਂ
ਮੂੰਹ ਤਾਂ ਤੇਰਾ ਇਹਦਾ ਐ ਭੂੰਗਾ ਟਰਾਲਾ ਨੀ ਭੂੰਗ ਪਾਟ ਜਾਂਦਾ ਹੁੰਦਾ, ਮੂੰਹ ਤਾਂ ਤੇਰਾ ਐ, ਕਿਹੜੇ ਤੂੰ ਵਧੀਆ ਗੋਲ ਗੱਪੇ ਖਾਂਦੂ?
ਇਹ ਮੇਰਾ ਟਾਈਮ ਦਾ ਕੰਮ ਹੈ, ਨਿਕਲ ਜਾ ਤੂੰ, ਤੁਰ ਜਾ ਬਹਿ ਕੇ, ਮੈਂ ਤੈਨੂੰ ਦੱਸਾਂ, ਤੁਰ ਜਾ ਤੁਰ ਜਾ।
ਚੱਲ ਬਣਾ। ਇਹਨਾਂ ਨੇ ਇਹਨਾਂ ਨੇ ਕਿੰਨੇ ਦੇ ਲੈਣੇ ਬਾਈ ਤੁਸੀਂ ਗੋਲ ਗੱਪੇ?
ਵੀਹ ਰੁਪਏ ਦੇ ਖਾਵਾਂਗੇ ਬਾਈ।
ਵੀਹਾਂ ਦੇ ਆ।
ਹਾਂ
ਇਹਨਾਂ ਦਾ ਕਰ ਬਾਈਆਂ ਦੇ ਗੋਲ ਗੱਪੇ।
ਆਓ ਬਈ ਆਓ ਆਓ, ਇੱਧਰ ਆ ਜਾਓ, ਇੱਧਰ ਆ ਜਾਓ।
ਨਾ ਬਾਈ ਨੂੰ ਖਵਾ ਦੇ ਪਹਿਲਾਂ, ਕੀ ਗੱਲ ਆ, ਪਹਿਲਾਂ ਆ ਰਿਹਾ ਇਹ।
ਓਏ ਮੇਰੀ ਗੱਲ ਸੁਣ, ਜਿਆਦਾ ਤੁਰ ਜਾ ਤੇ ਨਹੀਂ ਜੇ ਨਹੀਂ ਖਾਣੇ ਦਾ ਮੈਂ ਟਾਈਮ ਖਰਾਬ।
ਮੈਂ ਪਹਿਲਾਂ ਦੇਖਣਾ ਯਾਰ ਗੋਲ ਗੱਪੇ ਕਿਵੇਂ ਬਣਾਊਗਾ। ਜੇ ਇਹ ਆਹ ਹੱਥ ਨਾਲ ਗੋਲ ਗੱਪੇ ਤੁਸੀਂ ਕਿਵੇਂ ਖਾ ਲੈਂਦੇ ਹੋ ਯਾਰ?
ਬਾਈ ਪਹਿਲਾਂ ਖਾਧੇ ਨਹੀਂ ਕਦੇ?
ਨਹੀਂ ਖਾਦੇ ਤਾਂ ਹੈਗੇ ਵੀ ਮੈਂ ਆਹ ਹੱਥ ਨਾਲ ਨਹੀਂ ਖਾਦੇ। ਆ ਦੇਖਿਓ ਸੀ ਉੱਤੇ ਆ ਆ ਮੈਂ ਤਾਂ ਕਾਲਾ ਆ ਲੈ, ਆ ਕਾਲਾ ਧਾਗਾ ਵਲੇਟ ਰੱਖਿਆ ਲੈ, ਤੁਸੀਂ ਧਾਗਾ ਭਾਲ ਕੇ ਦਿਖਾ ਦਿਓ ਕਿੱਥੇ ਵਲੇਟਿਆ ਇਹਦੇ
ਓਏ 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 ਜਾ ਜਾ ਤੂੰ ਤੁਰ ਜਾ ਇੱਥੋਂ, ਮੈਂ ਤੈਨੂੰ ਦੱਸਾਂ, ਮੈਂ ਆਖਾਂ ਨੂੰ ਤੁਰ ਜਾ ਇੱਥੋਂ। ਇਹਦੇ ਕਤਲ ਨਾ ਕਰਨਾ ਪਏ ਗੋਲ ਗੱਪਿਆਂ ਪਿੱਛੇ, ਮੈਂ ਤੈਨੂੰ ਦੱਸਾਂ, ਤੁਰ ਜਾ ਇੱਥੋਂ, ਤੁਰ ਜਾ ਇੱਥੋਂ।
ਉਹਦੇ
ਨਿਕਲ ਜਾ ਨਿਕਲ ਜਾ।
ਆ ਸੇ ਹੈਗੇ।
ਦੇਖ ਗਿਆ ਨਾ ਮੈਨੂੰ ਮੁੜ ਕੇ ਇੱਥੇ ਨੇੜੇ ਤੇੜੇ ਹਿਸਾਬ ਲਾ ਲਈ, ਮੈਂ ਤੈਨੂੰ ਦੇ ਦੇ।
ਖਵਾ ਦੇ, ਖਵਾ ਦੇ।
ਜਾ ਤੁਰ ਜਾ।
ਰੱਖ ਲਾ।
ਜਾ ਜਾ ਤੁਰ ਜਾ ਇੱਥੋਂ।
ਕੋਈ ਨਹੀਂ, ਮੈਂ ਜਾਣਾਗਾ, ਮੈਂ ਤੇਰੇ ਉਹੀ ਗੱਲਾਂ ਫਿਰ ਮੈਨੂੰ ਪੁਲਿਸ।
ਆ ਹਜੇ ਪੰਜਾਹ ਰੁਪਏ ਤੇਰੇ ਲਈ ਹੋਰ ਬਣ ਗਿਆ ਮੇਰੇ ਦੇ ਜੀ ਤੇ ਮੇਰੀ ਭਗਾਈ ਮਾਰੀ ਮੈਂ ਉਹਦੇ।
ਮੈਂ ਬੰਦੇ ਲੈ ਕੇ ਆਉਂਗਾ। ਹਾਂ, ਆ ਕਿੰਨੇ ਆ?
ਇਹ ਪੰਜਾਹ ਹੀ ਹੋਇਆ, ਇਹ ਅੱਧੀਆਂ ਗੱਲਾਂ ਦੇ ਹੈ।
ਗੱਲਾਂ ਦੇ ਰੁਪਏ
ਤੇ ਹੋਰ
ਹਾਂ ਲੈਣਾ ਲੱਗਦੇ ਆ ਪੈਸੇ ਅੱਜ ਕੱਲ।
ਲੈਣਾ ਤੂੰ?
ਮੇਰਾ ਫ੍ਰੀ ਕਾ ਭਗਾਈ ਮਾਰੇ। ਚੱਲ ਜਾ ਤੁਰ ਜਾ ਤੁਰ ਜਾ। ਬਾਏ।
ਨਿਕਲ ਜਾ ਨਿਕਲ ਜਾ।
ਮੈਂ ਕੋਈ ਨੀ ਭਾਪੇ ਨੂੰ ਦੱਸੂਗਾ ਵੀ ਮੇਰੇ ਤੇ ਆਏ।
ਤੁਰ ਜਾ ਤੁਰ ਜਾ।
ਹੁਣ ਕੀ ਹੋਇਆ ਰੋਣ ਨਾਲ?
ਆ ਪਤਾ ਨੀ ਕਿੱਥੋਂ ਦਾ ਕਲਾਨਾ ਹੈ।
ਹਾਂਜੀ, ਵੀਡੀਓ ਤੁਸੀਂ ਵੇਖ ਲਈ ਆ ਗੋਲ ਗੱਪੇ ਵਾਲੀ, ਹਾਸਾ ਹੀ ਆਇਆ ਨਾ, ਉਹਦਾ ਵਿਚਾਰੇ ਦਾ ਇੰਨਾ ਟਾਈਮ ਵੇਸਟ ਕਰਤਾ ਵਾ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਆ। ਤੇ ਠੀਕ ਆ ਜੀ, ਮਿਲਦੇ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।